ਸੜ ਗਿਆ ਮੁੱਖ ਮੰਤਰੀ ਹਾਏ ਹਾਏ। ਹਾਏ ਹਾਏ ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸੰਘਰਸ਼ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਸੰਘਰਸ਼ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੜਤਾਲੀ ਕਾਮੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੜਤਾਲੀ ਕਾਮੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਢੀਠ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਉੱਚੜ ਮੁੱਖ ਮੰਤਰੀ ਹਾਏ ਹਾਏ।
ਹਾਏ ਹਾਏ ਹਾਏ।
ਸਰ, ਡੀਸੀ ਦਫ਼ਤਰ ਦੇ ਸਾਹਮਣੇ ਕਿਸ ਤਰ੍ਹਾਂ ਦਾ ਘਿਰਾਓ ਕੀਤਾ ਜਾ ਰਿਹਾ ਸੀਐਮ ਸਾਹਿਬ ਦਾ?
ਦੇਖੋ, ਪਿਛਲੇ 8 ਨਵੰਬਰ ਤੋਂ ਜਿਹੜੇ ਦਫ਼ਤਰੀ ਕਾਮੇ ਹੈ ਪੀਐਸਐਮਯੂ, ਉਹਨਾਂ ਨੇ ਲਗਾਤਾਰ ਕਲਮ ਛੋੜ ਹੜਤਾਲ ਕਰ ਰੱਖੀ ਹੈ। 12% ਡੀਏ ਰਿਲੀਜ਼ ਕਰਾਉਣ ਵਾਸਤੇ, ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਾਸਤੇ, ਕੱਟੇ ਭੱਤਿਆਂ ਨੂੰ ਬਹਾਲ ਕਰਾਉਣ ਵਾਸਤੇ। ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ ਸਰਕਾਰ ਬਣਦਿਆਂ ਸਾਰ ਹੀ ਅਸੀਂ ਸਾਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਭਖਦੀਆਂ ਮੰਗਾਂ, ਉਹਨਾਂ ਨੂੰ ਪੂਰਾ ਕਰਾਂਗੇ। ਬਕਾਇਦਾ ਤੌਰ ਤੇ ਵੀਡੀਓ ਉੱਪਰ ਬੋਲ ਕੇ ਵਿੱਤ ਮੰਤਰੀ ਚੀਮੇ ਨੇ ਆਹ ਗੱਲ ਆਖੀ ਸੀਗੀ, ਲੇਕਿਨ ਅੱਜ ਹੈ ਕਿ ਉਹ ਜਿਹੜੇ ਹੜਤਾਲ ਤੇ ਬੈਠੇ ਮੁਲਾਜ਼ਮ ਹੈਗੇ, ਉਹਨਾਂ ਦੀ ਗੱਲਾਂ ਤੱਕ ਸੁਣਨ ਲਈ ਤਿਆਰ ਨਹੀਂ ਹੈਗੀ। ਉਹ ਉਹਨਾਂ ਦੇ ਹੜਤਾਲ ਨੂੰ ਸਮਰਥਨ ਦੇਣ ਦੇ ਲਈ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ।
ਜੀ, ਤਾਂ ਕੀ ਕਹੋਗੇ ਵੀ ਇਹ ਸਰਕਾਰ ਆਉਣ ਤੋਂ ਬਾਅਦ ਪਰਿਵਰਤਨ ਹੋਇਆ ਸਾਰਾ?
ਦੇਖੋ, ਸਰਕਾਰ ਪਰਿਵਰਤਨ ਇਹਨਾਂ ਦੇ ਘਰੇਲੂ ਪਰਿਵਰਤਨ ਜ਼ਰੂਰ ਆਏ ਆ। ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਸੀ, ਉਹਨਾਂ ਦੇ ਵਿਆਹ ਹੋਣੇ ਸ਼ੁਰੂ ਹੋ ਗਏ, ਠੀਕ ਹੈ। ਅੱਛੇ ਘਰਾਂ ਦੇ ਵਿੱਚ ਵਿਆਹ ਹੋ ਰਹੇ ਸੀਗੇ। ਅੱਧੇ ਕੁ ਤਾਂ ਨਸ਼ੇੜੀ ਸੀਗੇ। ਖੁਦ ਭਗਵੰਤ ਮਾਨ ਜਿਹੜਾ ਸ਼ਰਾਬੀ ਸੀਗਾ, ਉਹਨੂੰ ਦੂਸਰੀ ਕੁੜੀ ਮਿਲ ਗਈ, ਠੀਕ ਹੈ। ਉਹਨੇ ਪੁਰਾਣੇ ਬੱਚਿਆਂ ਨੂੰ ਛੱਡਤਾ ਜਿਹੜੇ ਸੀਗੇ ਆਪਣੇ। ਕੱਲ੍ਹ ਪਰਸੋਂ ਦੀ ਕੁੜੀ ਦੀ ਵੀਡੀਓ ਵੀ ਆਈ। ਮਤਲਬ ਕਿ ਉਹ ਇੱਕ ਗੈਰ ਜ਼ਿੰਮੇਦਾਰ ਵਿਅਕਤੀ ਦੇ ਹੱਥ ਸੱਤਾ ਆ ਗਈ, ਜਿਹੜਾ ਕਿ ਸਾਡੇ ਪੰਜਾਬ ਦੇ ਲਈ ਬਹੁਤ ਹੀ ਘਾਤਕ ਤੇ ਬਹੁਤ ਹੀ ਮਾੜਾ ਸਾਬਤ ਹੋਇਆ।
ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸ਼ਰਤਾਂ ਨਹੀਂ ਮੰਨੀਆਂ ਤੇ ਕੀ ਕਹੋਗੇ ਵੀ ਸੀਐਮ ਸਾਹਿਬ ਦੁਬਾਰਾ ਸੀਐਮ ਬਣ ਜਾਣਗੇ?
ਦੇਖੋ, ਸੀਐਮ ਨੇ ਇਹ ਤਾਂ ਭੁੱਲ ਜਾਣ ਕਿ ਸੀਐਮ ਬਣ ਜਾਣ, ਇਹਨੂੰ ਕਿਸੇ ਨੇ ਪੰਚਾਇਤ ਦਾ ਮੈਂਬਰ ਤੱਕ ਨਹੀਂ ਬਣਾਉਣਾ ਹੈ ਇਹਨਾਂ 92 ਨੇ। ਇਸ ਕਰਕੇ ਇਹ ਭੁੱਲ ਜਾਣ। ਇਹ ਜਿਹੜੇ 13 ਸੀਟਾਂ ਦੀ ਭਾਲ ਦੇ ਵਿੱਚ ਬੈਠੇ ਆ, ਬਾਕੀ ਜਿਹੜੀ ਸਟੇਟਾਂ ਦੇ ਵਿੱਚ ਚਾਰ ਰਾਜਾਂ ਦੀ ਸਟੇਟ ਦੇ ਵਿੱਚ ਚੋਣਾਂ ਹੋਈਆਂ, ਇਹਨਾਂ ਨੂੰ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਇੱਥੋਂ ਸਬਕ ਲੈਣਾ ਚਾਹੀਦਾ ਹੈ ਕਿ ਜਿਹੜਾ ਅਸੀਂ 1.5, 1.75 ਸਾਲ ਦੇ ਵਿੱਚ ਕੰਮ ਕੀਤੇ ਹੈਗਾ, ਉਸ ਦਾ ਨਤੀਜਾ ਸਾਨੂੰ ਮਿਲ ਗਿਆ ਹੈਗਾ। ਲੇਕਿਨ ਇਹਨਾਂ ਨੇ ਲੋਕਾਂ ਤੋਂ ਕੁਝ ਲੈਣਾ ਦੇਣਾ ਨਹੀਂ ਹੈਗਾ। ਇਹਨਾਂ ਨੇ ਆਪਣੇ ਆਕਾਵਾਂ ਨੂੰ ਰਾਜੀ ਕਰਨ ਵਾਸਤੇ ਲੋਕਾਂ ਦਾ ਖੂਨ ਚੂਸਣਾ ਹੈ, ਨਪੀੜਨਾ ਹੈਗਾ ਔਰ ਲਗਾਤਾਰ ਉਸੇ ਰਸਤੇ ਤੇ ਤੁਰੇ ਹੋਏ ਆ।
ਆਪਣੀਆਂ ਮੰਗਾਂ ਕਿਹੜੀਆਂ ਕਿਹੜੀਆਂ ਜੀ?
ਦੇਖੋ, ਆਪਣੀ ਮੰਗਾਂ ਜਿਹੜੀਆਂ ਹੈਗੀਆਂ, ਸਭ ਤੋਂ ਵੱਡੀ ਭਖਵੀਂ ਮੰਗ ਹੈਗੀ ਹੈ ਪੁਰਾਣੀ ਪੈਨਸ਼ਨ ਬਹਾਲ ਕਰਨਾ। ਬੁਢਾਪੇ ਦੀ ਡੰਗੋਰੀ ਸਮਝਦਾ ਮੁਲਾਜ਼ਮ 35 ਤੋਂ 35 ਸਾਲ, 30 ਸਾਲ ਆਪਣਾ ਪੂਰਾ ਜੀਵਨ ਦਾਅ ਤੇ ਲਾ ਕੇ ਸੇਵਾ ਕਰਕੇ ਬੁਢਾਪੇ ਦਾ ਸਹਾਰਾ ਪੁਰਾਣੀ ਪੈਨਸ਼ਨ ਭਾਲਦਾ। 1972 ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਲਾਗੂ ਕਰੀ ਸੀ, ਹੁਬਹੂ ਉਹ ਪੁਰਾਣੀ ਪੈਨਸ਼ਨ ਲਾਗੂ ਕਰਾਉਣਾ ਚਾਹੁੰਦੇ ਆ। ਦੂਸਰਾ, ਸੈਂਟਰ ਗਵਰਨਮੈਂਟ ਨੇ 12% ਡੀਏ ਲਗਾ ਕੇ 46% ਚੱਲ ਰਿਹਾ ਸੈਂਟਰ ਦਾ, ਸਾਡਾ ਇੱਥੇ 32% ਚੱਲ ਰਿਹਾ, 34% ਚੱਲ ਰਿਹਾ। ਹੁਣ ਅਸੀਂ 12% ਪਿੱਛੇ ਚੱਲ ਰਹੇ ਹਾਂ, ਉਹ ਡੀਏ ਰਿਲੀਜ਼ ਕਰੇ। 37 ਤਰ੍ਹਾਂ ਦੇ ਜਿਹੜੇ ਭੱਤੇ ਕੱਟੇ ਹੋਏ ਆ, ਪਿਛਲੀ ਸਰਕਾਰ ਨੇ ਕੱਟ ਲਗਾਤਾ ਸੀਗਾ, ਉਹ ਜਿਹੜੇ ਬਹਾਲ ਕਰਾਉਣੇ। ਅਸੀਂ ਬਾਰਡਰ ਏਰੀਆ ਦੇ ਉੱਪਰ ਮੁਲਾਜ਼ਮ ਕੰਮ ਕਰਦੇ ਆ, ਪੇਂਡੂ ਖੇਤਰਾਂ ਦੇ ਵਿੱਚ, ਟ੍ਰਾਈਬਿਊਟ ਏਰੀਆ ਦੇ ਵਿੱਚ ਜਾ ਕੇ ਕੰਮ ਕਰਦੇ ਆ, ਪੇਂਡੂ ਭੱਤਾ ਕੱਟ ਲਿਆ ਇਹਨਾਂ ਨੇ, ਠੀਕ ਹੈ। ਔਰ ਜਿਹੜਾ ਹੈਗਾ ਬਾਰਡਰ ਏਰੀਆ ਭੱਤਾ ਕੱਟ ਲਿਆ। ਜਿਹੜੀ ਸਭ ਤੋਂ ਵੱਡੀ ਮੰਗ ਹੈਗੀ ਹੈ, ਉਹ ਲੰਬੇ ਸਮੇਂ ਤੋਂ ਜਿਹੜੇ ਕੱਚੇ ਤੇ ਠੇਕੇ ਤੇ ਆਊਟਸੋਰਸ ਭਰਤੀ ਕੀਤੇ ਹੋਏ ਆ, ਉਹਨਾਂ ਨੂੰ ਪੱਕਿਆਂ ਦੀ ਮੰਗ ਹੈਗੀ ਹੈ। ਉਹ ਸਾਡੀ ਮੰਗ ਜਿਹੜੀ ਹੈਗੀ ਹੈ ਮੁੱਢਲੇ ਰੂਪ ਦੇ ਵਿੱਚ ਪਹਿਲੇ ਤੌਰ ਤੇ ਹੈਗੀ ਹੈ। ਬਾਕੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਮਹੱਤਵਪੂਰਨ ਹੈਗੀਆਂ, ਲੇਕਿਨ ਜਿਹੜੇ ਕੱਚੇ ਕਾਮਿਆਂ ਨੂੰ ਪੱਕਾ ਨਹੀਂ ਕਰ ਰਿਹਾ, ਉਹ ਸਾਡੀ ਮਹੱਤਵਪੂਰਨ ਮੰਗ ਹੈਗੀ ਹੈ। ਇਹ ਕਹਿੰਦੇ ਸੀਗੇ ਕਿ ਠੇਕੇ ਤੇ ਕਿਸੇ ਤਰ੍ਹਾਂ ਦੀ ਭਰਤੀ ਨਹੀਂ ਹੋਣੀ ਚਾਹੀਦੀ, ਲੇਕਿਨ ਠੇਕੇ ਤੇ ਲਗਾਤਾਰ ਭਰਤੀ ਹੋ ਰਹੀ ਹੈ।
ਸੀਐਮ ਸਾਹਿਬ ਵੱਲੋਂ ਇਸ ਆਧਾਰ ਤੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਦਿੱਤਾ ਗਿਆ?
ਦੇਖੋ, ਕਿਸੇ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋ ਰਿਹਾ। ਇਹ ਕੀ ਕਰ ਰਹੇ ਹੈ ਵੀ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਮੌੜ ਹਲਕੇ ਦੇ ਵਿੱਚ ਕੇਜਰੀਵਾਲ ਦੀ ਤੇ ਇਹ ਭਗਵੰਤ ਮਾਨ ਦੀ ਕੱਲ੍ਹ ਨੂੰ ਰੈਲੀ ਹੋਣੀ ਹੈ। ਉੱਥੇ ਸੱਤ ਸਕੂਲਾਂ ਦੇ, ਸੱਤ ਅੱਠ ਸਕੂਲਾਂ ਨੂੰ ਨੋਟਿਸ ਕੱਢਤੇ, ਇਹਨਾਂ ਸਕੂਲਾਂ ਨੂੰ ਜਿਹੜਾ ਛੁੱਟੀ ਕਰ ਦਿਓ। ਲੇਕਿਨ ਜਦੋਂ ਥੂ ਥੂ ਹੋਈ, ਦੁਬਾਰਾ ਨੋਟਿਸ ਕੱਢਤਾ ਕਿ ਇਹਨਾਂ ਨੂੰ ਛੁੱਟੀ ਨਹੀਂ ਕਰਨੀ। ਔਰ ਉੱਥੋਂ ਦੇ ਜਿਹੜਾ ਅਮਲਾ ਹੈਗਾ, ਜਿਸ ਨੂੰ ਹਿਦਾਇਤ ਦਿੱਤੀ ਗਈ ਸੀ ਵੀ ਇਹਨਾਂ ਨੂੰ ਛੁੱਟੀ ਕਰ ਦਿਓ, ਉਹਨਾਂ ਨੂੰ ਵੀ ਕਾਰਨ ਦੱਸੋ ਨੋਟਿਸ ਕੱਢਿਆ ਜਾ ਰਿਹਾ। ਇਹ ਕੁਝ ਲੋਕ ਤਾਂ ਹੁੰਦੇ ਆ ਜਿਹੜੇ ਥੁੱਕ ਕੇ ਚੱਟਦੇ ਆ, ਇਹ ਉਲਟੀਆਂ ਕਰਕੇ ਕੌਲੀਆਂ ਨਾਲ ਚੱਟਦੇ, ਇਸ ਤਰ੍ਹਾਂ ਦੇ ਬੰਦੇ ਹੈਗੇ ਆ।